ਨਸ਼ਟ ਕੀਤਾ ਮੈਨੂੰ, ਬੰਨਿਆ ਸੀ ਸੰਗਲ ਦੇ ਨਾਲ।
ਅੱਛਾ।
ਨਹੀਂ, ਮੈਂ Darbar Sahib ਤੋਂ ਨਹੀਂ ਜਾਣਾ ਕਿਤੇ ਹੋਰ।
ਮਾਰਦਾ ਵਾ ਘਰ ਵਾਲਾ? ਹੂੰ ਹੂੰ।
ਹਾਂ, ਜਿਹਨੇ ਬੈਗ ਟੰਗਿਆ ਸੀ 10 ਰੁਪਏ, ਉਹ ਘਰ ਵਾਲਾ ਮੇਰਾ ਪਾਗਲ।
3, 4, 4-5 ਦਿਨ ਹੋ ਗਏ ਘਰੋਂ ਆਈ ਨੂੰ ਇਹਨੂੰ।
ਸੰਨੀ ਨੂੰ ਰੋਟੀ ਖਵਾਈ ਨਾ।
ਹਾਂਜੀ।
ਇੱਕ ਉੱਥੇ ਸੰਤ ਮਹਾਂਪੁਰਸ਼ ਦੀ ਦਰਗਾਹ ਸੀ, ਨਾਲ ਇੰਨੀ ਬਿੱਲੂ ਰਾਣਾ ਤੇ ਭੋਲਾ।
ਬਿੱਲੂ ਰਾਣਾ ਤੇ ਭੋਲਾ।
ਉੱਥੇ ਅੱਡਾ ਦਾ ਛਤਰ ਲੱਗਾ, ਸੀਟ ਬੈਲਟ ਲੱਗੀ।
ਆ ਮਾਤਾ ਜੀ।
ਸ਼ਾਹ ਮਾਤਾ ਵਾ।
ਹਾਂਜੀ ਹਾਂਜੀ।
ਡਿਸਟਰਬ ਹੀ ਆ ਨਾ ਇਹ ਤਾਂ।
ਇਹ ਮੈਂਟਲੀ ਅਪਸੈਟ ਨਹੀਂ ਮਾਤਾ ਜੀ।
ਮਾਤਾ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ? ਮਾਤਾ, ਕੀ ਨਾਂ ਤੁਹਾਡਾ?
ਘਰ ਵਾਲਾ।
ਹੈਂ, ਊਸ਼ਾ ਰਾਣੀ?
ਉਹ ਸ਼ਰਨ।
ਅੱਛਾ, ਤੇ ਕਿਹੜਾ ਪਿੰਡ ਮੇਰੀ ਮਾਂ ਦਾ? ਕਿਹੜਾ ਪਿੰਡ ਤੁਹਾਡਾ?
ਪਿੰਡ ਦਰਗਾਹ ਸੀ।
ਦਰਗਾਹੀ? ਇਹ ਕਿੱਥੇ ਪੈਂਦਾ?
ਬੜੀਆਂ ਦਰਗਾਹਾਂ ਹੁੰਦੀਆਂ।
ਨਹੀਂ, ਜਿਹੜਾ ਪਿੰਡ ਤੁਹਾਡਾ ਵਾ, ਇਹ ਪੈਂਦਾ ਕਿੱਥੇ ਗਾ? ਕਿਹੜਾ ਜ਼ਿਲ੍ਹਾ ਵਾ?
ਇੱਕ ਜਿੱਥੇ ਮੈਂ ਸੰਨੀ ਨੂੰ ਰੋਟੀ ਖਵਾਈ ਨਾ।
ਹਾਂਜੀ।
ਇੱਕ ਉੱਥੇ ਸੰਤ ਮਹਾਂਪੁਰਸ਼ ਦੀ ਦਰਗਾਹ ਸੀ।
ਅੱਛਾ, ਦਰਗਾਹੀ।
ਪੀਰਾਂ ਦੀ ਦਰਗਾਹ ਸੀ।
ਨਹੀਂ, ਦਰਗਾਹ ਨੂੰ ਕਹਿੰਦੇ ਨਾ, ਪੀਰਾਂ ਦੀ ਦਰਗਾਹ ਨੂੰ। ਨਹੀਂ, ਤੁਹਾਡਾ ਆਪਣਾ ਕਿਹੜਾ ਪਿੰਡ ਵਾ?
ਤੁਸੀਂ ਕਿੱਥੋਂ ਆਏ ਜੀ?
ਮੇਰਾ ਦਿਮਾਗ ਬਦਲ ਗਿਆ।
ਹੈਂ?
ਦਿਮਾਗ ਕਹਿੰਦੀ ਮੇਰਾ ਬਦਲਿਆ ਪਿਆ ਹਨਾ।
ਕੀ ਗੱਲ?
ਹੱਥ ਵਿਖਾਇਓ ਆਪਣੇ। ਇਹ 4, 3, 4, 4-5 ਦਿਨ ਹੋ ਗਏ ਘਰੋਂ ਆਈ ਨੂੰ ਇਹਨੂੰ, ਜ਼ਿਆਦਾ ਦਿਨ ਨਹੀਂ ਹੋ ਗਏ।
2-3 ਸਾਲ ਇੱਥੇ ਰਹੀ ਪਿਛਲੇ, ਇੱਕ ਸਾਲ ਇੱਥੇ।
ਕਿੱਥੇ? ਕਿੱਥੇ ਰਹੀ ਹੈ? Darbar Sahib?
ਹਾਂ।
ਅੱਛਾ।
ਨਹੀਂ, ਇੱਥੇ 7-8 ਦਿਨ ਹੋਏ ਕਹਿੰਦੇ। ਬਾਬਾ ਜੀ ਕਹਿੰਦੇ ਇੱਥੇ 7-8 ਦਿਨ ਹੋਏ ਆਏ ਨੂੰ ਤੇ।
ਅੱਛਾ, ਉਹੀ ਹਫ਼ਤਾ ਕੁ ਹੋ ਗਿਆ ਹਨਾ। ਤੇ ਮਾਤਾ ਜੀ, ਦੂਜਾ ਕੋਈ ਹੈਗਾ ਕੋਈ ਘਰ ਦਾ ਕੋਈ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ।
ਨੰਬਰ ਹੈਗਾ ਕੋਲ ਘਰ ਦਾ?
ਕਿੱਥੋਂ ਆਏ ਓਦਾਂ?
ਹਾਂਜੀ।
ਬੱਚੇ ਕਿੱਥੇ ਆ?
ਬੱਚੇ ਆਏ।
ਹੈਂ?
ਆਏ ਨੀ ਬੱਚੇ ਨਾਲ।
ਬੱਚੇ ਹੈ ਆਏ ਨਹੀਂ ਨਾਲ?
ਆ ਗਏ।
ਨਾਂ ਕੀ ਉਹਨਾਂ ਦਾ ਬੱਚਿਆਂ ਦਾ? ਤੁਹਾਡੇ ਬੱਚਿਆਂ ਦਾ ਨਾਂ ਕੀ ਆ?
ਆਏ ਨਾਲ ਇੰਨੀ ਬਿੱਲੂ ਰਾਣਾ ਤੇ ਭੋਲਾ।
ਬਿੱਲੂ ਰਾਣਾ ਤੇ ਭੋਲਾ। ਤੇ ਪੇਕੇ ਕਿਹੜੀ ਜਗ੍ਹਾ ਵਾ ਤੁਹਾਡੇ?
ਹੈਂ?
ਪੇਕੇ ਕਿਹੜੇ ਪਿੰਡ ਵਾ?
ਪੇਕੇ ਅੰਬਰਸਰ ਗੁਰਦੁਆਰੇ ਦੀ ਗਲੀ 'ਚ।
ਗੁਰਦੁਆਰੇ ਦੀ ਗਲੀ 'ਚ?
ਹਾਂਜੀ।
ਕਿਹੜੇ ਗੁਰਦੁਆਰੇ ਦੀ ਗਲੀ 'ਚ?
ਉੱਥੇ ਅੱਡਾ ਦਾ ਛਤਰ ਲੱਗਾ, ਸੀਟ ਬੈਲਟ ਲੱਗੀ ਆ ਸੋਨੇ ਦੀ, ਉੱਥੇ ਹੀ ਗੁਰਦੁਆਰਾ ਹੈਗਾ ਜੀ।
ਨਹੀਂ, ਕਿਹੜੇ ਗੁਰਦੁਆਰੇ ਦੀ ਗਲੀ 'ਚ ਆ?
ਅੰਮ੍ਰਿਤਸਰ ਵਿੱਚ।
ਗੁਰਦੁਆਰੇ ਸਾਹਿਬ ਦਾ ਨਾਮ ਕੀ ਆ?
ਹਾਂਜੀ।
ਗੁਰਦੁਆਰਾ ਸਾਹਿਬ ਦਾ ਨਾਮ ਕੀ ਆ? ਘਰ ਦਾ ਨੰਬਰ ਯਾਦ ਆ ਕੋਈ?
ਹੈਂ?
ਘਰ ਦਾ ਨੰਬਰ ਫੋਨ ਦਿਓ ਕੋਈ ਨੰਬਰ ਹੈਗਾ ਕੋਈ ਘਰ ਦਾ? ਆ ਲਾਓ ਨੰਬਰ ਜੇ ਕੋਈ ਯਾਦ ਹੈ ਤਾਂ।
ਘਰ ਦਾ ਨੰਬਰ ਲਾਓ ਆਪਣੇ।
ਹੈਗਾ ਕੋਈ ਨੰਬਰ ਪਤਾ ਮੁੰਡੇ ਦਾ, ਕੋਈ ਘਰ ਵਾਲੇ ਦਾ ਜਾਂ ਪਰਿਵਾਰ 'ਚ ਕਿਸੇ ਹੋਰ ਜੀ ਦਾ?
ਕਿਹਦੇ ਨਾਲ ਆਏ ਸੀ ਨਾਲੇ?
ਉਹ ਸਾਰੇ ਚਰਚ ਉਹ ਜਿਹੜਾ ਗੁਰਦੁਆਰਾ
ਹੈਂ?
ਆ ਸੰਗਤ ਜੀ, ਅੱਜ ਅਸੀਂ Darbar Sahib ਅੰਮ੍ਰਿਤਸਰ ਸਾਹਿਬ ਆਏ ਹਾਂ ਤੇ ਇਹ ਵੀਰ ਜੀ ਹੁਣਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਸੀਗਾ ਕਿ ਇੱਥੇ ਕੋਈ ਮੈਂਟਲੀ ਡਿਸਟਰਬ ਭੈਣ ਵਾ।
ਵੱਡਾ।
ਆਜੋ ਵੀਰ ਜੀ, ਇੱਧਰ ਆਜੋ।
ਕੋਈ ਨਹੀਂ, ਕੋਈ ਨੀ।
ਤੇ ਇਹ 4-5 ਦਿਨ ਤੋਂ ਇੱਥੇ ਰਹਿ ਰਹੇ ਆ ਤੇ ਦਰਗਾਹੀ ਦਰਗਾਹੀ ਨਾਂ ਲੈ ਰਹੀ ਆ ਜਾਂ ਆਪਣੇ ਦੋਵਾਂ ਤਿੰਨਾਂ ਬੱਚਿਆਂ ਦਾ ਇਹ ਭੈਣ ਨੇ ਨਾਂ ਲਿਆ ਵਾ। ਤੇ ਫਿਲਹਾਲ ਸਾਨੂੰ ਇਸ ਤੋਂ ਅੱਗੇ ਹਜੇ ਭੈਣ ਨੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਕੋਸ਼ਿਸ਼ ਤਾਂ ਆਪਾਂ ਕਰ ਰਹੇ ਹਾਂ ਕਿ 99 ਲੈ ਕੇ ਭੈਣ ਦੇ ਪੇਕਿਆਂ ਦਾ ਪਤਾ ਲੱਗ ਜੇ ਜਾਂ ਸਹੁਰੇ ਪਿੰਡ ਦਾ ਕਿਸੇ ਦਾ ਪਤਾ ਲੱਗ ਜੇ। ਬਾਕੀ ਮੈਂ ਵੀਰ ਨੂੰ ਵੀ ਕਹਿੰਦਾ ਕਿ ਮਾਤਾ ਜੀ ਦਾ ਇਹਨਾਂ ਦਾ ਫੇਸ ਚੰਗੀ ਤਰ੍ਹਾਂ ਦਿਖਾ ਦਿਓ। ਜੇਕਰ ਕੋਈ ਵੀਰ ਭਰਾ ਇਹਨਾਂ ਨੂੰ ਜਾਣਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਹਮੇਸ਼ਾ ਦੀ ਤਰ੍ਹਾਂ ਜਿਵੇਂ ਵੀਡੀਓ ਦੇ ਉੱਪਰ ਦਿੱਤਾ ਹੁੰਦਾ ਵਾ, ਜ਼ਰੂਰ ਸੰਪਰਕ ਕਰਿਓ। ਬਾਕੀ ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਕੁਛ ਨਾ ਕੁਛ ਮਾਤਾ ਤੋਂ ਜੇ ਸਾਨੂੰ ਪਤਾ ਲੱਗੇ ਤਾਂ। ਮਾਤਾ ਜੀ, ਘਰ ਵਾਲੇ ਦਾ ਕੀ ਨਾਮ ਆ?
ਹਾਂਜੀ।
ਘਰ ਵਾਲੇ ਦਾ ਕੀ ਨਾਮ ਆ?
ਘਰ ਵਾਲਾ ਪੁਰਸ਼ੋਤਮ ਲਾਲ ਤੇ ਵਿਜੇ ਨੇ ਉਹਨਾਂ ਨੇ ਨਸ਼ ਕੀਤਾ ਮੇਰਾ।
ਕੀ ਕੀਤਾ ਉਹਨਾਂ ਨੇ?
ਨਹੀਂ, ਮੈਂ ਇੰਦਰਾ ਤੋਂ ਨਹੀਂ ਜਾਣਾ ਕਿਤੇ ਹੋਰ।
ਮਾਰਦਾ ਵਾ ਘਰ ਵਾਲਾ?
ਹਾਂ, ਜਿਹੜਾ ਕਾਲਾ ਜਿਹਾ ਨਾ, ਕਾਲਾ ਜਿਹਾ
ਆਹੋ ਨੀ ਨਸ਼ਾ ਕਰਦਾ।
ਹੂੰ ਹੂੰ
ਜਿਹਨੇ ਬੈਗ ਟੰਗਿਆ ਸੀ 10 ਰੁਪਏ, ਉਹ ਘਰ ਵਾਲਾ ਮੇਰਾ ਪਾਗਲ।
ਉਹ ਕਿੱਥੇ ਰਹਿੰਦਾ ਵਾ?
ਆਇਆ ਸੀ ਇੱਥੇ ਬੈਗ ਲੈ ਕੇ, 10 ਰੁਪਏ ਦਿੱਤੇ।
ਨਹੀਂ, ਰਹਿੰਦਾ ਕਿੱਥੇ ਵੈਸੇ ਉਹ?
ਜਲੰਧਰ ਕਬੀਰ ਨਗਰ।
ਹੈਂ?
ਜਲੰਧਰ ਦੀ ਵਿੱਚ ਜਲੰਧਰ ਕਬੀਰ ਨਗਰ।
ਜਲੰਧਰ ਕਬੀਰ ਨਗਰ?
ਹਾਂਜੀ।
ਹੈਗਾ।
ਜਲੰਧਰ ਦੇ ਵਿੱਚ ਕਬੀਰ ਨਗਰ।
ਤੇ ਬੱਸ ਤੇ ਬਹਿ ਕੇ ਆਉਂਦੀ ਮੈਂ।
ਕਬੀਰ ਨਗਰ ਕਿਹੜਾ ਮਹੱਲਾ ਉੱਥੇ, ਮਤਲਬ ਕਿ ਲਾਗੇ ਕਿਹੜੀ ਹੈ?
DVG college, DVG college Jalandhar.
ਕੀ?
DV college Jalandhar Kabir Nagar.
ਅੱਛਾ, DAV college Jalandhar Kabir Nagar. Kabir Nagar ਚ ਗਲੀ ਨੰਬਰ ਕੋਈ ਗਲੀ ਨੰਬਰ ਵਾ ਉੱਥੇ ਕਿ ਜਾਂ ਕਿਹੜਾ?
ਜਦੋਂ ਮੈਂ ਜਾਣਾ ਮੈਂ ਟ੍ਰੇਨ 'ਤੇ ਬਹਿ ਕੇ ਚਲੇ ਜਾਣਾ ਜੇ ਜਾਣਾ ਹੋਵੇ।
ਨਹੀਂ, ਮੇਰੀ ਮਾਂ, ਉੱਥੇ ਕੋਈ ਗਲੀ ਨੰਬਰ ਹੈਗਾ ਕੋਈ ਜਾਂ ਘਰ ਦਾ ਨੰਬਰ, ਹਾਊਸ ਨੰਬਰ?
ਨਹੀਂ, ਆਪੇ ਤੇ ਆਂਦੇ ਮੈਂ ਜਾਣਾ ਨੀ ਆ, ਮੈਨੂੰ ਤੰਗ ਕਰਦੇ, ਫੇਰ ਤੁਸੀਂ ਕਿੱਦਾਂ ਚੱਲ ਜਾਣਾ?
ਉਹ ਤੇ
ਟ੍ਰੇਨ ਤੇ ਜਾਣਾ ਵਾ? ਅੱਗੇ ਟ੍ਰੇਨ ਤੇ ਆਏ ਜੋ।
ਜਾਂ ਮੈਂ ਬੱਸ 'ਤੇ ਬਹਿ ਕੇ ਚਲੀ ਜਾਣੀ ਜੇ ਜਾਣਾ ਹੋਵੇ।
ਅੱਛਾ, ਤੇ ਫੇਰ ਨੰਬਰ ਵੀ ਪਤਾ ਹੋਣਾ ਤੁਹਾਨੂੰ।
ਟੈਂਪੂ ਕਰਾ ਕੇ, ਟੈਂਪੂ ਕਰਾ ਕੇ ਤੇ ਫਿਰ ਮੈਂ ਬੱਸ ਸਟੈਂਡ ਚਲੇ ਜਾਣਾ।
ਹੂੰ।
ਬੱਸ ਤੋਂ ਫਿਰ ਉਤਰ ਕੇ ਬੱਸ ਸਟੈਂਡ ਤੋਂ, ਫਿਰ ਉੱਥੋਂ ਮੈਂ ਬੱਸ ਸਟੈਂਡ ਤੋਂ ਬੱਸ ਲੈਣੀ ਹੈ, ਕਿਰਾਇਆ ਲੈਣਾ ਤੇ ਬੱਸ 'ਤੇ ਬਹਿ ਕੇ ਚਲੇ ਜਾਣਾ।
ਹੂੰ। ਕਿਹੜੀ ਬੱਸ ਲੈਣੀ ਉੱਥੋਂ ਗਾੜੀ? ਜਲੰਧਰੋਂ ਗਾੜੀ ਕਿਹੜੀ ਬੱਸ ਲੈਣੀ?
ਜਿਹੜੇ ਕਹਿੰਦੇ ਜਲੰਧਰ, ਬਿਆਸ, ਵੇਰਕਾ।
ਆਹ ਵੇਰਕਾ, ਹਾਂ, ਉੱਥੇ ਹੈਗਾ।
ਜਾਂ ਜਲੰਧਰ ਜਾਣਾ।
ਹੂੰ।
ਫਿਰ ਮੈਂ ਬੱਸ 'ਤੇ ਬਹਿ ਜਾਂਦੀ ਜਦੋਂ ਜਾਣਾ।
ਅੱਛਾ।
ਜੀ ਭੈਣ ਨੇ ਕਬੀਰ ਨਗਰ ਜਲੰਧਰ ਇਹਦੇ ਬਾਰੇ ਦੱਸਿਆ ਵਾ ਤੇ ਹੋਰ ਕੋਈ ਸਾਨੂੰ ਬਹੁਤੀ ਜਾਣਕਾਰੀ ਨਹੀਂ ਭੈਣ ਨੇ ਦਿੱਤੀ। ਇਹਦੇ ਕੋਈ ਹੱਥ ਹੁੱਥ ਤੇ ਹੈਗਾ ਕੋਈ ਨੰਬਰ ਹੈਗਾ ਕੋਈ ਲਿਖਿਆ? ਚਲੋ ਸਰ, ਇਹਦੇ ਇਹ ਚੈੱਕ ਕਰਿਓ। ਹਾਂ, ਨਹੀਂ ਹੈਗਾ। ਇੱਥੇ ਕੋਈ ਲਿਖਿਆ ਨਹੀਂ ਹੈਗਾ।
ਸੋ ਸੰਗਤ ਜੀ, ਅਸੀਂ ਹੁਣ ਮਾਤਾ ਜੀ ਨੂੰ ਆਪਣੇ ਕੋਲ ਲੈ ਚੱਲੇ ਹਾਂ, ਆਸ਼ਰਮ ਦੇ ਵਿੱਚ ਲੈ ਚੱਲੇ ਹਾਂ।
ਸੂਟ ਨਿਕਲੇ ਹਰੇ ਲਾਲ ਗੁਲਾਬੀ ਸੂਟਾਂ ਦੀ ਦੁਕਾਨ ਪਾਈ। ਬਾਕੀ ਮੈਂ ਸੂਟ ਵੇਚਾਂਗੀ।
ਕਿੱਦਾਂ ਕਿੱਦਾਂ ਕਿੱਦਾਂ?
ਹਰੇ ਲਾਲ ਗੁਲਾਬੀ ਸੂਟ ਨਿਕਲੇ ਆ।
ਅੱਛਾ।
ਇੱਕ ਸੂਟਾਂ ਦੀ ਦੁਕਾਨ ਪਾਈ ਹੈ।
ਹਾਂ।
ਸੂਟ ਸਾੜੀਆਂ ਦੀ, ਹਰੀਆਂ ਚੁੰਨੀਆਂ ਦੀ।
ਤੇ ਇੱਥੇ ਬ੍ਰਦਰ ਰਹਿੰਦੇ ਕਿੱਥੇ ਫਿਰ ਇੱਥੇ?
ਇੱਕ ਕੁਰਕੁਰੇ ਦੀ ਦੁਕਾਨ ਪਾਈ ਹੈ।
ਇੱਥੇ ਬਾਬਾ ਜੀ ਨਾ ਇੱਥੇ ਹੀ ਹੁੰਦੇ ਨੇ।
ਅੱਜ ਇੱਥੇ। ਹਾਂਜੀ।
ਇੱਥੇ ਹੀ ਅੱਜ ਨਾ ਇਹਨਾਂ ਨੂੰ ਅਸੀਂ ਵੇਖਿਆ, ਸ਼ਨੀਵਾਰ ਸੇਵਾ ਤੇ ਹੁੰਦੇ ਤੇ ਇੱਥੇ ਹੀ ਅਸੀਂ ਵੇਖਿਆ ਕਿ ਅੱਜ ਹੀ ਇੱਥੇ ਆਏ।
ਅੱਛਾ, ਤੁਸੀਂ ਕਿੱਥੋਂ ਆਏ?
ਅਸੀਂ ਬਾਬਾ ਜੀ ਲੋਕਲ ਸੁਲਤਾਨ ਮੰਡੇਰੀਏ ਦੇ ਹਾਂ।
ਅੱਛਾ ਅੱਛਾ, ਚਲੋ thank you ਭਰਾ, ਧੰਨਵਾਦ ਤੁਹਾਡਾ ਵੀ।
ਅਸੀਂ ਇਸ ਏਰੀਏ ਦੇ ਅਸੀਂ ਤਾਂ ਮੈਂ ਚਲੋ ਬਾਬਾ ਜੀ ਨਾਲ ਕਰੀਏ ਫੋਨ ਇੱਕ।
ਹਾਂਜੀ, ਆ ਜਾਓ ਨਾਲ ਆ ਜਾਓ। ਕੋਈ ਇਹਨਾਂ ਦੇ ਵੇਖਿਓ ਕੋਈ ਜੇਬ ਜੂਬ 'ਚ ਕੋਈ ਨੰਬਰ, ਆਧਾਰ ਕਾਰਡ ਕੋਈ ਹੋਵੇ,
ਨਹੀਂ ਆ।
ਮੈਨੂੰ ਖੜਿਆ ਨਾ ਕਿਤੇ ਵੀ।
ਵੇਖੋ ਪਾਕਟ ਚੈੱਕ ਤੇ ਕਰੋ।
ਲੱਡੂ ਪਾਇਆ ਵਾ।
ਮੈਨੂੰ ਨਾ ਖੜਿਆ ਕਿਤੇ ਵੀ।
ਕਿਤੇ ਨਹੀਂ, ਘਰੇ ਚੱਲੀਏ।
ਪੈਸੇ ਹੀ ਆ ਹਨਾ।
ਘਰੇ ਨੀ, ਮੈਂ ਇੱਥੇ
ਹੈਂ?
ਕੋਈ ਗੱਲ ਨਹੀਂ ਮੇਰੀ ਮਾਂ, ਆ ਜਾ, ਕੋਈ ਗੱਲ ਨਹੀਂ।
ਰਹਿਣਾ ਦਰਬਾਰ। ਨਹੀਂ ਨਹੀਂ, ਮੈਂ ਕਿਤੇ ਨਹੀਂ ਜਾਣਾ।
ਆ ਵਾ ਕੁਛ।
ਪੈਸੇ ਆ।
ਇਹ ਨੰਬਰ ਤੇ ਨਹੀਂ ਬੰਨਿਆ ਬੁੰਨਿਆ ਕੋਈ ਨਾਲ।
ਮੈਨੂੰ ਨਾ ਖੜਿਓ ਕਿਤੇ ਵੀ।
ਨਹੀਂ, ਘਰੇ ਚੱਲੀਏ।
ਮੈਂ ਨਹੀਂ ਜਾਣਾ, ਨਹੀਂ ਮੈਂ ਨਹੀਂ ਇੱਥੇ ਰਹਿਣਾ ਦਰਬਾਰ ਸਾਹਿਬ।
ਘਰੇ ਨਹੀਂ ਜਾਣਾ? ਇੱਥੇ ਠੰਡ ਬੜੀ ਹੋ ਜਾਂਦੀ ਹੈ ਨਾ। ਠੰਡ ਬੜੀ ਹੋ ਜਾਂਦੀ।
ਪੈਸੇ ਮੈਨੂੰ ਲੱਗਦਾ ਜਾਂ ਕਿਸੇ ਨੇ ਦੇ ਦੂ ਦਿੱਤੇ ਹੋਣੇ ਆ।
ਦਿੱਤੇ ਹੋਣੇ ਆ।
ਆ ਮਾਂ ਮੇਰੇ ਨਾਲ ਆ, ਚਲ ਆ ਜਾ, ਚੱਲ ਆ, ਆ ਜਾ।
ਨਹੀਂ ਮੈਂ
ਹੁਣ ਮੇਰੀ ਮਾਂ, ਹੁਣ
ਬੇਟਾ ਮੈਨੂੰ ਇੱਥੇ ਰਹਿਣ ਦੇ ਲਾਡੀ।
ਨਹੀਂ ਹੁਣ।
ਗੇਟ ਨਹੀਂ ਮਾਰਦੇ ਹੋ, ਮੈਂ ਉਹਨਾਂ ਨੂੰ ਕਹਿ ਦਵਾਂ।
ਲਾਡੀ ਮੈਨੂੰ ਇੱਥੇ ਰਹਿਣ ਦੇ, ਮੈਂ ਇੱਥੇ ਸੌਟਾਂ।
ਨਹੀਂ ਕੋਈ ਗੱਲ ਨਹੀਂ ਮੇਰੀ ਮਾਂ, ਚੱਲਦੇ ਆਪਾਂ।
ਮੇਰੇ ਦਰਗਾਹਾਂ ਨਸ਼ਟ ਹੋ ਗਈਆਂ ਨੇ।
ਹੂੰ ਅਗੇ ਚਲ ਆ ਜਾਓ।
ਗੁੰਮਸ਼ੁਦਾ ਹੋ ਗਈ ਜੇ।
ਆ ਵੀਰ ਫੜਿਓ ਮਾੜਾ ਨਾਲ।
ਚਲ ਆ ਜਾਓ, ਚਲ ਆ ਜਾਓ।
ਮਾਤਾ ਘਰ ਹੀ ਖੜਨਾ ਤੈਨੂੰ, ਆ ਜਾ।
ਪੁੱਤਰ ਮੈਂ ਨਹੀਂ ਜਾਣਾ।
ਉਹ ਨਹੀਂ ਮਾਤਾ, ਕੁਝ ਹੁੰਦਾ, ਆ ਜਾ, 5 ਮਿੰਟ ਲੱਗਣੇ ਮਾਤਾ, ਆ ਜਾ, ਕੋਈ ਨਹੀਂ।
ਆ ਜਾ, ਕੁਝ ਨਹੀਂ ਹੁੰਦਾ, ਆ ਜਾ, ਤੁਰ ਪੈਣਾ ਇਹਨੂੰ।
ਬੋਲੋ ਵਾਹਿਗੁਰੂ।
ਫੜੋ।
ਉਹ ਮੈਨੂੰ ਨਾ ਖੜਿਓ।
ਧੰਨ ਗੁਰੂ ਰਾਮਦਾਸ।
ਉਹ ਨਹੀਂ ਨਹੀਂ ਮਾਤਾ, ਘਰ ਹੀ ਚੱਲੇ ਆ। ਉਹ ਤੁਹਾਨੂੰ ਗੁਰਦੁਆਰਾ ਸਾਹਿਬ ਲਾ ਹੋਣਗੇ ਨਾ ਗੁਰੂ ਕੇ ਮਹਿਲ, ਜਿੱਥੇ ਤੁਸੀਂ ਕਹਿੰਦੇ ਜਾਣਾ ਵਾ, ਉੱਥੇ ਤੁਸੀਂ ਚੱਲ ਜਿਓ।
ਹਾਂ, ਵਾਹਿਗੁਰੂ।
ਨਾਲੇ ਮਾਤਾ ਉੱਥੇ ਵਧੀਆ ਖਿਆਲ ਰੱਖਣਾ ਤੇਰਾ।
ਨਹੀਂ ਮੈਂ ਨਹੀਂ ਜਾਣਾ
ਉਹ ਨਹੀਂ ਮਾਤਾ, ਉੱਥੇ
ਕੋਈ ਗੱਲ ਨਹੀਂ।
ਕਿਤੇ ਵੀ।
ਸੇਵਾ ਤੇ ਹੀ ਚੱਲੇ ਆ, ਸੇਵਾ ਤੇ ਹੀ ਚੱਲ ਮਾਤਾ।
ਮੈਂ ਨਹੀਂ ਜਾਣਾ ਪੁੱਤਰ, ਮੈਂ ਇੱਥੇ ਰਹਿਣਾ।
ਉਹ ਨਹੀਂ ਨਹੀਂ ਮਾਤਾ, ਇੱਥੇ ਰਹਿ ਵੀ, ਸੇਵਾ ਤੇ ਹੀ ਚੱਲ।
ਉਹ ਗੁਰੂ ਗੋਬਿੰਦ ਸਿੰਘ ਆ, ਮੈਂ ਉਹ ਮੈਂ ਫੋਟੋ ਪਾਈ ਗਈ ਮੇਰੀ।
ਉਹ ਇੱਧਰ ਹੀ ਆ ਗੁਰੂ ਮਹਾਰਾਜ, ਇੱਧਰ ਹੀ ਆ, ਨਾਲ ਹੀ ਆ ਜਾ, ਕੋਈ ਨਹੀਂ ਮਾਤਾ, ਆ ਜਾ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਮੈਂ ਪਾਠ ਕਰ ਲੈਂਦੀ ਮੈਂ ਦੋ ਰੋਜ਼।
ਉਹ ਗੱਡੀ ਉੱਥੇ ਕਰ ਲਿਓ, ਗੁਰੂ ਘਰੇ ਜਾਣਾ ਵਾ।
ਉਹ ਪੁੱਤਰ ਮੈਨੂੰ ਨਾ ਕਢੋ ਕਿਤੇ ਵੀ।
ਉਹ ਮਾਤਾ, ਉਹ ਇੱਥੇ ਜਾਣਾ ਵਾ, ਆ ਜਾ ਮਾਤਾ, ਆ ਜਾ, ਕੁਝ ਨਹੀਂ
ਆ ਜਾ ਮਾਤਾ, ਆ ਜਾ, ਆ ਜਾ,
ਉਹ ਬੇਟਾ ਮੈਂ ਨਹੀਂ ਜਾਣਾ।
ਹੁੰਦਾ। ਉਹ ਮਾਤਾ ਖੜਨ ਥੋੜੀ ਲੱਗੇ ਆ ਉਹ ਤੇ ਆਪਾਂ।
ਉਹ ਮੈਨੂੰ ਨਾ ਕਢੋ।
ਉਹ ਮਾਤਾ ਗੁਰੂ ਕੇ ਮਹਿਲ ਹੀ ਚੱਲੇ, ਆ ਜਾ, ਆ ਜਾ, ਕੋਈ ਨੀ।
ਆ ਗੁਰੂ ਕੇ ਮਹਿਲ ਗੋਦਰਾ।
ਆਹੋ, ਨਹੀਂ ਤੁਰ ਕੇ ਜਾਣਾ, ਗੱਡੀ ਤੇ ਜਾਣਾ ਵਾ।
ਉਹ ਮਾਤਾ ਗੱਡੀ ਤੇ ਜਾਵਾਂਗੇ, ਗੱਡੀ ਤੇ
ਮੇਰੇ ਘੇਰੇ
ਹੈਂ?
ਕਿਤੇ
ਮੇਰੇ ਕੁਝ ਗਾਡਾ ਸੀਟ ਪਰ ਨਿਕਲੀ ਹੈ। ਉਹ ਗੁਰੂ
ਉਹ ਗੱਡੀ ਤੇ ਮਾਤਾ
ਆ ਜਾਓ।
ਕੇ ਮਹਿਲ ਗੋਦਰਾ ਇੱਧਰ ਹੈ ਗੋਦਰਾ।
ਉੱਥੇ ਆ ਨਾ। ਉਹ ਮਾਤਾ ਗੁਰਦੁਆਰਾ ਤੇ ਉੱਥੇ ਆ ਲੱਗੀ ਆ ਕ੍ਰਸ਼।
ਆ ਗੱਡੀ ਤੇ ਲੈ ਕੇ ਚੱਲਦੇ ਆ ਨਾ ਤੁਹਾਨੂੰ, ਗੱਡੀ ਤੇ ਲੈ ਕੇ ਚੱਲਦੇ ਆ।
ਆ ਪਹਾੜ ਇਹਨਾਂ ਤੇ ਵੀ ਖਰਚਾ ਹੁੰਦਾ, ਜਿਹੜੇ ਕੰਟਰੀ ਖਪਤ ਨੇ
ਹਾਂਜੀ।
ਹਾਂਜੀ ਹਾਂਜੀ, ਇਹਨਾਂ ਤੇ ਵੀ ਹੁੰਦਾ ਵਾ।
ਇਹਨਾਂ ਦਾ ਵੀ ਖਰਚਾ ਹੁੰਦਾ ਹੈ।
ਉਹ ਗੱਡੀ ਤੇ ਆ ਜਾਓ, ਗੱਡੀ ਤੇ।
ਮੇਰੇ ਮੂੰਹ ਤੇ ਰਾਸ਼ਨ ਦੇ ਤੋੜੇ ਨਹੀਂ, ਰਾਸ਼ਨ ਦੇ ਤੋੜੇ, ਰਾਸ਼ਨ ਦੇ ਤੋੜੇ ਨਿਕਲਦੇ ਮੇਰੇ ਮੂੰਹ ਚੋਂ।
ਉਹ ਸਭ ਕੁਝ ਮਿਲ ਜੂ ਮਾਤਾ, ਚੱਲ।
ਚਲੋ, ਧੰਨ ਗੁਰੂ ਰਾਮਦਾਸ।
ਨਹੀਂ ਕੁਝ ਨਹੀਂ। ਉਹ ਗੱਡੀ ਲੱਗੀ, ਗੱਡੀ ਤੇ ਚੱਲ ਜਾਓ ਨਾ ਤੁਸੀਂ ਨਾਲ ਉਹਨਾਂ ਦੇ।
ਮੇਰੇ ਮੂੰਹ ਚ ਰਾਸ਼ਨ ਦੇ ਤੋੜੇ ਨਿਕਲੇ, ਰਾਜਮਾ ਦਾਲ ਚਾਵਲ ਕੜੀ ਚੌਲ।
ਇਹ ਤਾਂ ਕੱਪੜੇ ਕੁੱਪੜੇ ਇੰਨੇ ਗੰਦੇ ਨਹੀਂ ਆ ਮਾਤਾ ਦੇ, ਕੋਈ ਜ਼ਿਆਦਾ ਦਿਨ ਨਹੀਂ ਹੋਇਆ ਇਹਨੂੰ।
ਨਾ ਨਾ, ਥੋੜੇ ਦਿਨ ਹੀ ਹੋਏ ਹੋਣੇ, ਕਿਉਂਕਿ ਇੱਥੇ ਨਾ 4-5 ਦਿਨ ਹੀ ਹੋਏ ਹੋਣੇ।
ਮੈਨੂੰ ਤਾਂ ਲੱਗਦਾ ਜਿਵੇਂ ਇੱਕ ਅੱਧਾ ਦਿਨ ਹੀ ਕੱਪੜੇ ਪਾਏ ਨੂੰ ਹੋ ਗਿਆ ਜਿਵੇਂ, 4-5 ਦਿਨ ਵਾਲੇ ਵੀ ਨਹੀਂ ਕੱਪੜੇ।
ਉਹ ਸੀਟ ਬੈਲਟ, ਉਹ ਵੇ ਸੀਟ ਬੈਲਟ,
ਹਾਂ।
ਹਾਂ ਹਾਂ ਮਾਤਾ, ਆਵੇ ਗੱਡੀ ਤੇ ਚੱਲ ਜਾਣਾ, ਆ ਜਾ, ਆ ਜਾ।
ਉਹ ਸੀਟ ਬੈਲਟ ਮੇਰੇ ਮੂੰਹ ਚੋਂ ਨਿਕਲੀ ਹੈ। ਉਹ
ਅੱਛਾ,
ਧੰਨ ਗੁਰੂ ਰਾਮਦਾਸ,
ਸੀਟ ਬੈਲਟ ਚ
ਨਹੀਂ
ਧੰਨ ਪਰਨਾਸੀ
ਲੁਕੀ ਆ ਮੈਂ।
ਨਹੀਂ ਨਹੀਂ ਨਹੀਂ,
ਦਿਆਲਾ।
ਉਹ ਸੀਟ ਬੈਲਟ ਦੇ ਵਿੱਚ ਲੁਕੀ ਆ ਤੇ ਲੁਕੀ ਰਹਿਣਾ।
ਕੋਈ ਨਹੀਂ ਮਾਤਾ।
ਧੰਨ ਗੁਰੂ ਰਾਮਦਾਸ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ।
ਮੇਰੇ ਘੇਰੇ ਚ ਸੀਟ ਬੈਲਟ ਹੈ, ਮੇਰੇ ਘੇਰੇ ਚ ਸੀਟ ਬੈਲਟ ਹੈ ਸੋਨੇ ਦੀ।
ਨਹੀਂ ਨਹੀਂ, ਕੋਈ ਮਾਤਾ। ਵਾਹਿਗੁਰੂ ਮਹਾਰਾਜ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਕੋਈ ਗੱਲ ਨਹੀਂ, ਧੰਨ ਗੁਰੂ ਵਾਹਿਗੁਰੂ।
ਮੇਰੇ ਘੇਰੇ ਚ ਸੀਟ ਬੈਲਟ ਹੈ ਸੋਨੇ ਦਾ ਸਫਰ।
ਵਾਹਿਗੁਰੂ। ਹਾਂ ਹਾਂ ਮਾਤਾ,
ਧੁੱਪ ਮੇਰੇ ਜਾਦੀ ਕੁੜੀ ਤੇ ਨਿਕਲ। ਮੇਰੇ ਵਾਸਤੇ ਘੇਰਾ ਹੈ, ਮੇਰੇ ਵਾਸਤੇ ਘੇਰਾ ਸੀਟ ਬੈਲਟ।
ਸੀਟ ਵਾਲਾ ਦਰਵਾਜ਼ੇ ਸੀਟ ਵਾਲਾ ਬੁਝਾ
ਹਾਂਜੀ,
ਮਾਤਾ ਜੀ ਮਾੜਾ ਜਿਹਾ
ਕਿਹੜੇ ਸੀਟ ਵਾਲੇ ਨਹੀਂ ਦਰਵਾਜ਼ਾ
ਕੋਈ ਗੱਲ ਨਹੀਂ,
ਮਾਤਾ ਇੱਥੇ ਬਹਿ ਕੇ ਚੱਲ ਜਾਓ ਨਾ।
ਧੋਪਾ ਜਾ ਕੇ ਤੁਰੀ ਤੇ
ਆ
ਬਹਿ ਜਾਓ।
ਨਿਕਲਦਾ
ਇੱਧਰ ਆਓ, ਆ ਜਾਓ।
ਮਾਤਾ ਗੱਡੀ 'ਚ ਬਹੋ
ਦਰਵਾਜ਼ੇ ਨਾ ਖੜੇ ਹੋ ਕਿਤੇ।
ਬਾਜਾ, ਉੱਥੇ ਜਾਣਾ ਨਹੀਂ ਹੈ ਮਾਤਾ, ਆਪਾਂ ਚੱਲੀਏ ਮਾਤਾ, ਚਾਹ
ਅਕਾ
ਮੈਂ ਫੇਰ ਲੈ ਕੇ ਆਉਣਾ ਜਿੱਥੇ।
ਪਾਣੀ। ਉਹ ਇੱਥੇ ਮੈਂ ਆ ਗਿਆ ਲੈ,
ਇਧਰਲੀ ਸਾਈਡ ਬਹਿ।
ਸਾਰੇ ਜਾਣਗੇ ਨਾਲ।
ਹਾਂ, ਪਰ ਹੋ ਜਾਓ, ਪਰ ਹੋ ਜਾਓ, ਅੱਗੇ ਹੋ ਜਾਓ ਥੋੜ੍ਹਾ।
ਮੈਨੂੰ ਨਾ ਖੜੇ ਹੋ ਕਿਤੇ ਵੀ।
ਕਿਤੇ ਨਹੀਂ ਜਾਂਦੇ ਆਪਾਂ। ਚਲੋ ਚਲੋ, thank you ਵੀਰ ਜੀ, ਧੰਨਵਾਦ ਤੁਹਾਡਾ। ਮੈਂ ਤਾਂ ਆਦ ਛੇਤੀ ਛੇਤੀ ਬਹਿ ਗਿਆ, ਮੈਂ ਕਿਹਾ ਕਈ ਵਾਰ ਨਾ ਇਹ
ਨਾ ਨਾ, ਬਹੁਤ ਬਹੁਤ
ਵਧੀਆ ਆ ਗਿਆ, ਸੀਟ ਸਿੱਧਾ ਹੋ ਜਾਂਦੀ ਆ।
ਹੋ ਜਾਂਦੇ ਆ।
ਧੰਨਵਾਦ, ਤੁਸੀਂ ਇੱਕ ਫੋਨ ਤੇ
ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਭਰਾ।
ਮੈਂ ਸੇਵਾ ਲਈ ਸੇਵਾ।
ਅਰਦਾਸ ਕਰੋ ਸਾਡੀ ਪਾਪੀਆਂ ਦੀ ਵੀ ਰੱਬ ਇਮਾਨਦਾਰੀਆਂ ਦੇਵੇ।
ਮੈਂ ਬਾਥਰੂਮ ਤੇ ਲਾਈ ਹੱਥ
ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ ਤੁਹਾਡਾ।
ਚੰਗਾ ਪਿਆਰੇ।
ਓਕੇ ਵੀਰ ਜੀ, ਓਕੇ, ਫਤਿਹ ਫਤਿਹ।
ਖੰਡਾ ਖੁੰਡਾ ਮਾਰਨ ਦੀ ਕੋਸ਼ਿਸ਼ ਨਾ ਕਰਿਓ ਮੈਨੂੰ।
ਹਾਂ।